ਮਲਕੀਤ ਸਿੰਘ ਆ ਜੀ ਮੇਰਾ ਨਾਮ।
ਕਿੱਦਾਂ ਪਤਾ ਲੱਗਾ ਜੀ ਅੱਗ ਲੱਗੀ ਦਾ?
ਪਤਾ ਮੈਨੂੰ ਫੋਨ ਗਿਆ ਸੀ, ਤਰਨਪ੍ਰੀਤ ਸਿੰਘ ਨੇ ਫੋਨ ਕੀਤਾ ਮੈਨੂੰ ਤੇ ਕਹਿੰਦਾ ਕਿ ਅੱਗ ਲੱਗੀ ਹੈ ਤੁਹਾਡੀ ਪੈਲੀ ਦੇ ਵਿੱਚ। ਮੈਂ ਠੇਕੇ ਤੇ ਵਾਹੁੰਦਾ ਇਹ ਪੈਲੀ, ਤੇ ਮੈਂ ਜਦੋਂ ਆਣ ਕੇ ਵੇਖਿਆ ਤੇ ਮੈਂ ਟਰੈਕਟਰ ਦੇ ਹੱਲਾਂ ਪਾ ਕੇ ਨਾਲ ਹੀ ਲੈ ਆਂਦੀਆਂ ਤੇ ਫਿਰ ਜ਼ੋਰ ਲਾ ਕੇ ਫਿਰ ਅੱਗ ਉੱਗ ਨੂੰ ਕੰਟਰੋਲ ਕੀਤਾ ਬੜੇ ਜ਼ੋਰ ਨਾਲ ਹੀ।
ਕਿੰਨੀ ਕੁ ਜਗ੍ਹਾ ਸੜ ਗਈ?
ਜਗ੍ਹਾ ਤੇ ਚਾਰ ਪੰਜ ਕਿੱਲੇ ਨਾੜ ਸੜ ਗਿਆ ਜੇ ਤੇ ਕਿੱਲਾ ਕਿੱਲਾ ਕੁ ਹੋਣੀ ਕਣਕ ਜਿਹੜੀ ਖਰਾਬ ਵੀ ਹੋ ਗਈ ਆ, ਟਰੈਕਟਰਾਂ ਨਾਲ ਲਿੱਤਰਦੀ ਆ ਸਾਰੀ।
ਜੇ ਨਾ ਮੌਕੇ ਤੇ ਬੁਝਾਈ ਜਾਂਦੀ ਅੱਗ ਤੇ
ਫਿਰ ਤੇ ਇਲਾਕਾ ਵੇਖੋ ਜੀ ਸਾਰਾ ਹੀ ਇਹ, ਅੱਗ ਦੀ ਲਪੇਟ ਚ ਆ ਜਾਣਾ ਸਾਰਾ ਹੀ।
ਗਾੜੀ ਕਣਕ ਬੜੀ ਹੈ ਭਾਜੀ।
ਤੇ ਕਣਕਾਂ ਵੇਖੋ, ਸਾਰਾ ਇਲਾਕਾ ਕਣਕ ਦਾ ਹੀ ਅਜੇ ਖਲੋਤਾ ਪਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ ਹੁਣ?
ਨੁਕਸਾਨ ਤੇ ਚਲੋ ਕਿੱਲਾ ਕੁ ਕਣਕ ਦਾ ਹੋ ਗਿਆ ਵਾ ਤੇ ਨਾੜ ਸੜ ਗਿਆ ਕੋਈ ਚਾਰ ਪੰਜ ਕਿੱਲੇ।
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਕੀ ਗੱਲ ਹੋਈ ਇੱਥੇ, ਕਿ- ਕਿੰਨੀ ਕਣਕ ਨੂੰ ਅੱਗ ਲੱਗੀ?
ਕਣਕ ਨੂੰ ਅਸੀਂ ਜਦੋਂ ਘਰੋਂ ਵੇਖੀ ਤਾਂ ਅੱਗ ਲੱਗੀ ਵੇ ਪਈ ਆ। ਉਸ ਟਾਈਮ ਅਸੀਂ ਟਰੈਕਟਰ ਲੈ ਕੇ ਆਏ ਆ। ਇਹ ਨਾੜ ਸੀਗਾ ਆ ਚਾਰ ਪੰਜ ਕਿੱਲੇ ਤੇ ਕਣਕ ਫਿਰ ਉਧਰ ਅੱਗ ਕਣਕ ਵੱਲ ਚਲੀ ਗਈ।
ਜਿਹੜਾ ਨਾਰ ਨੂੰ ਨਾਰ ਕਿੰਨਾ ਕੁ ਫੁਕਿਆ?
ਚਾਰ ਪੰਜ ਫੁੱਲ, ਚਾਰ ਪੰਜ, ਸਾਢੇ ਪੰਜ ਕਿੱਲੇ।
ਤੇ ਕਣਕ?
ਕਣਕ ਤਕਰੀਬਨ ਸੜੀ ਤਾਂ ਸਾਢੇ ਛੇ ਨਾਲ ਆ, ਪਰ ਨੁਕਸਾਨ ਬਹੁਤਾ ਹੋ ਗਿਆ, ਟਰੈਕਟਰਾਂ ਨੇ ਭੰਨ ਭੁੰਨ ਦਿੱਤੀ ਹੈ ਬਹੁਤ ਜ਼ਿਆਦਾ।
ਠੀਕ ਹੈ। ਕੀ ਮੰਗ ਕਰਦੇ ਹੋ?
ਮੰਗ ਕਰੀ ਇਨਸਾਫ ਚਾਹੀਦਾ ਮੈਨੂੰ ਜੀ, ਮੈਂ ਮੰਗ ਕਰੀ ਕਰਨੀ ਆ, ਮੈਨੂੰ ਮੁਆਵਜ਼ਾ ਮਿਲਣਾ ਚਾਹੀਦਾ, ਮਾੜਾ ਬੰਦਾ ਆ।
ਨਾਮ ਹੈ ਜੀ?
ਮੇਰਾ ਨਾਮ ਹਿੰਮਤ ਕੁਮਾਰ, ਡਰਾਈਵਰ।
ਕਿ ਕਦੋਂ ਪਤਾ ਲੱਗਾ ਸੀ ਜੀ ਇੱਥੇ?
ਸਾਨੂੰ ਜੀ ਚਾਰ ਵਜੇ ਕੇ ਕੋਈ ਚੌਂਤੀ ਕੁ ਮਿੰਟ ਤੇ ਫੋਨ ਆਇਆ ਸੀ ਵੀ ਇੱਦਾਂ ਖੋਖਰ ਪਿੰਡ 'ਚ ਨਾ ਅੱਗ ਲੱਗੀ ਹੋਈ ਆ ਤੇ ਸਕੂਲ ਕੈਮਰੀ ਸਕੂਲ ਦੇ ਸਾਹਮਣੇ, ਤੇ ਆਪਣਾ ਫਾਇਰ ਬ੍ਰਿਗੇਡ ਲੈ ਕੇ ਜਲਦੀ ਪਹੁੰਚੋ। ਅਸੀਂ ਹਾਰਡਲੀ ਪੰਜ ਸੱਤ ਮਿੰਟ 'ਚ ਹੀ ਆ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਹੋਇਆ। ਅੱਗ ਬਹੁਤ ਜ਼ਿਆਦਾ ਸੀ, ਭਿਆਨਕ ਅੱਗ ਸੀ। ਜੇ ਅਸੀਂ ਲੇਟ ਹੋਏ ਤਾਂ ਕਾਫੀ ਨੁਕਸਾਨ ਹੋਣਾ ਸੀ।
ਕਿੰਨੀਆਂ ਗੱਡੀਆਂ ਆਈਆਂ ਜੀ?
ਗੱਡੀ ਇੱਕ ਆਈ ਪਹਿਲੇ, ਇੱਕ ਬਾਅਦ 'ਚੋਂ ਆਈ ਹੈ, ਛੋਟੀ ਗੱਡੀ ਆਈ ਤੇ ਉਦੋਂ ਅੱਗ ਤੇ ਕੰਟਰੋਲ ਹੋ ਗਿਆ।
ਕਿੰਨਾ ਕੁ ਰਕਬਾ ਦੱਸ ਰਿਹਾ ਜੀ?
ਰਕਬਾ ਜੀ ਪੰਜ ਕੁ ਕਿੱਲੇ ਨਾੜ ਦੱਸਣ ਦੇ ਨੇ ਤੇ ਕਿੱਲਾ ਕੁ ਕਣਕ ਦੱਸਣ ਦੇ, ਟਰੈਕਟਰਾਂ ਨਾਲ ਤਹਿਸ ਨਹਿਸ ਹੋ ਗਿਆ ਉਹਦਾ।
ਕੋਈ ਕਾਰਨਾਂ ਦਾ ਪਤਾ ਲੱਗਾ ਅੱਗ ਦਾ ਲੱਗਣ ਦਾ?
ਅੱਗ ਦਾ ਜੀ ਉਹ ਪਿੰਡ ਵਾਲੇ ਦੱਸ ਸਕਦੇ, ਉਹ ਸਾਨੂੰ ਇਹਨਾਂ ਦੱਸਿਆ ਨਹੀਂ।